ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਣਾ ਸਵਾਧਿਆਇ ਚੱਲ ਰਿਹਾ ਹੈ ਇੱਕ ਯੋਗੀ ਦੀ ਆਤਮ ਕਥਾ ਦਾ, ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਉਹਦੇ ਆਖਰੀ ਅਧਿਆਇ ਤੇ। ਇਸ ਤੋਂ ਬਾਅਦ ਇਹ ਬੁੱਕ ਖਤਮ ਹੋਣ ਵਾਲੀ ਹੈ। ਪਿਆਰੇ ਸਾਥੀਓ, ਧਿਆਨ ਨਾਲ ਪਲੀਜ਼ ਜ਼ਰੂਰ ਸੁਣਿਓ ਇਹ ਅਧਿਆਇ, ਬਹੁਤ ਹੀ ਸੋਹਣਾ ਅਧਿਆਇ ਹੈ, ਜਿਹਦਾ ਸ਼ੀਰਸ਼ਕ ਹੈ 1940 ਤੋਂ 51 ਤੱਕ ਦਾ ਸਮਾਂ। ਹੁਣ ਇਹਦੇ ਵਿੱਚ ਸਾਨੂੰ ਯੋਗਾਨੰਦ ਜੀ ਜਿਹੜੇ ਨੇ, ਉਹ ਯੋਗ ਦੇ ਮਹੱਤਵ ਬਾਰੇ ਦੱਸਣਗੇ ਕਿ ਆਖਿਰ ਯੋਗ ਦਾ ਕੀ ਮਹੱਤਵ ਹੈ ਸਾਡੀ ਜ਼ਿੰਦਗੀ ਦੇ ਵਿੱਚ ਤੇ ਸਾਨੂੰ ਕਿਉਂ ਕਰਨਾ ਚਾਹੀਦਾ ਹੈ, ਹਰ ਇੱਕ ਮਨੁੱਖ ਨੂੰ ਕਿਉਂ ਯੋਗ ਕਰਨਾ ਚਾਹੀਦਾ ਹੈ। ਤਾਂ ਹੁਣ ਇੱਥੇ ਉਹ ਆਪਾਂ ਨੂੰ ਕਹਿੰਦੇ ਨੇ, ਕਹਿੰਦੇ ਸਾਨੂੰ ਹੁਣ ਸੱਚਮੁੱਚ ਹੀ ਧਿਆਨ ਕਰਨ ਦੇ ਮਹੱਤਵ ਦਾ ਪਤਾ ਲੱਗ ਗਿਆ ਹੈ ਤੇ ਇਹ ਗੱਲ ਵੀ ਸਾਡੀ ਸਮਝ ਆ ਗਈ ਹੈ ਵੀ ਸਾਡੀ ਆਂਤਰਿਕ ਸ਼ਾਂਤੀ ਨੂੰ ਭੰਗ ਕਰਨ ਦੀ ਤਾਕਤ ਕਿਸੇ ਵੀ ਚੀਜ਼ 'ਚ ਹੈ ਨਹੀਂ। ਪਿਛਲੇ ਕੁਝ ਹਫ਼ਤਿਆਂ 'ਚ ਅਸੀਂ ਆਪਣੇ ਸਮੂਹਿਕ ਧਿਆਨ ਤੇ ਸਤਸੰਗ ਸਭਾਵਾਂ ਦੇ ਦੌਰਾਨ ਹਵਾਈ ਹਮਲਿਆਂ ਦੀਆਂ ਚੇਤਾਵਨੀਆਂ ਤੇ ਦੇਰ ਨਾਲ ਫਟਣ ਵਾਲੇ ਬੰਬਾਂ ਦੇ ਧਮਾਕੇ ਸੁਣਦੇ ਰਹੇ। ਹੁਣ ਇੱਥੇ ਵਿਸ਼ਵ ਯੁੱਧ ਚੱਲ ਰਿਹਾ ਹੈ, 1940 ਤੋਂ 51 ਤੱਕ ਦਾ ਇਹ ਸਮਾਂ ਹੈ ਤੇ ਉਹਦੇ ਬਾਰੇ ਹੁਣ ਗੱਲ ਕਰ ਰਹੇ ਨੇ ਯੋਗਾਨੰਦ ਜੀ ਇੱਥੇ। ਕਹਿੰਦੇ ਫਿਰ ਵੀ ਸਾਡੇ ਕੇਂਦਰ ਦੇ ਸ਼ਰਧਾਲੂ ਧਿਆਨ ਸਭਾਵਾਂ ਵਾਸਤੇ ਇਕੱਤਰਿਤ ਹੁੰਦੇ ਸੀ ਤੇ ਇਹਨਾਂ ਸਭਾਵਾਂ 'ਚ ਧਿਆਨ ਦਾ ਭਰਪੂਰ ਆਨੰਦ ਵੀ ਲੈਂਦੇ ਸੀ। ਅੱਗੇ ਉਹ ਦੱਸਦੇ ਨੇ, ਕਹਿੰਦੇ ਲੰਡਨ ਦੇ ਸੈਲਫ ਰੀਅਲਾਈਜੇਸ਼ਨ ਫੈਲੋਸ਼ਿਪ ਕੇਂਦਰ ਦੇ ਪ੍ਰਮੁੱਖ ਦੁਆਰਾ ਲਿਖੀ ਗਈ ਇਹ ਜੁਝਾਰੂ ਚਿੱਠੀ, ਜਿਹਦੇ ਬਾਰੇ ਆਪਾਂ ਨੂੰ ਦੱਸਣਗੇ, ਕਹਿੰਦੇ ਉਹਨਾਂ ਲਿਖੀਆਂ ਗਈਆਂ ਅਣਗਿਣਤ ਚਿੱਠੀਆਂ ਚੋਂ ਇੱਕ ਹੈ, ਜਿਹੜੀਆਂ ਦੂਜੇ ਵਿਸ਼ਵ ਯੁੱਧ ਦੇ ਦੌਰਾਨ ਅਮਰੀਕਾ ਦੇ ਉਸ ਯੁੱਧ 'ਚ ਕੁੱਦਣ ਦੇ ਪਹਿਲੇ ਵਰਿਆਂ 'ਚ ਖੋਖਲੇ ਹੋ ਚੁੱਕੇ ਇੰਗਲੈਂਡ ਤੇ ਯੂਰਪ ਤੋਂ ਮੈਨੂੰ ਆਉਂਦੀਆਂ ਸੀਗੀਆਂ। ਹੁਣ ਇਹ ਜਿਹੜੀ ਚਿੱਠੀ ਹੈ, ਕਹਿੰਦੇ ਲੰਡਨ ਦੇ The Wisdom of the East series ਦੇ ਮਸ਼ਹੂਰ ਸੰਪਾਦਕ ਡਾਕਟਰ ਐਲ ਕ੍ਰੈਨਮਰ ਬਿੰਗ ਨੇ 1942 'ਚ ਉਹਨਾਂ ਨੂੰ ਲਿਖੀ ਸੀ ਯੋਗਾਨੰਦ ਜੀ। ਉਹਨਾਂ ਨੇ ਲਿਖਿਆ ਸੀ ਕਿ ਜਦੋਂ ਮੈਂ ਈਸਟ ਵੈਸਟ ਰਸਾਲਾ ਪੜ੍ਹਿਆ ਤਾਂ ਮੈਨੂੰ ਐ ਮਹਿਸੂਸ ਹੋਇਆ ਕਿ ਅਸੀਂ ਲੋਕ ਇੱਕ ਦੂਜੇ ਤੋਂ ਕਿੰਨੇ ਦੂਰ ਪ੍ਰਤੀਤ ਹੁੰਦੇ ਸੀ, ਜਿਵੇਂ ਅਸੀਂ ਦੋ ਵੱਖਰੀ ਦੁਨੀਆ ਦੇ ਬਾਸ਼ਿੰਦੇ ਹੋਈਏ। ਪਰ ਹੁਣ ਐ ਲੱਗਦਾ ਹੈ ਜਿਵੇਂ ਕਿਸੇ ਘੇਰੇ ਗਏ ਨਗਰ ਦੇ ਵਾਸਤੇ ਹੋਲੀ ਗ੍ਰੇਲ ਦੇ ਆਸ਼ੀਰਵਾਦ ਤੇ ਸੁੱਖ ਸਹੂਲਤਾਂ ਨਾਲ ਲੱਦਿਆ ਜਹਾਜ਼ ਬੰਦਰਗਾਹ 'ਚ ਪ੍ਰਵੇਸ਼ ਕਰ ਰਿਹਾ ਹੋਵੇ। ਉਸੇ ਤਰ੍ਹਾਂ ਕਹਿੰਦੇ ਲਾਸ ਐਂਜਲਸ ਤੋਂ ਸੁੰਦਰਤਾ, ਨੈਤਿਕਤਾ, ਸੁੱਖ ਤੇ ਸ਼ਾਂਤੀ ਖੁਦ ਬਖੁਦ ਮੇਰੇ ਕੋਲ ਪਹੁੰਚਦੀ ਹੈ। ਅੱਗੇ ਉਹਨਾਂ ਨੇ ਲਿਖਿਆ ਕਿ ਮੈਂ ਆਪਣੀ ਕਲਪਨਾ ਉਡਾਰੀ 'ਚ ਤੁਹਾਡੇ ਆਸ਼ਰਮ ਦੇ ਤਾੜ ਦੇ ਦਰਖਤਾਂ ਦੇ ਝੁੰਡ, ਐਨਸੀਨੀਟਸ ਦਾ ਮੰਦਰ ਤੇ ਉਹਦੇ ਸਾਹਮਣੇ ਫੈਲਿਆ ਹੋਇਆ ਸਮੁੰਦਰੀ ਤੇ ਪਹਾੜੀ ਨਜ਼ਾਰਾ ਤੇ ਇਸ ਤੋਂ ਵੀ ਵੱਧ ਅਧਿਆਤਮਿਕ ਪ੍ਰਵਿਰਤੀ ਵਾਲੇ ਆਦਮੀਆਂ ਤੇ ਔਰਤਾਂ ਦਾ ਭਾਈਚਾਰਾ ਇਹ ਵੀ ਮੈਂ ਕਹਿੰਦੇ ਇਸ ਤਰ੍ਹਾਂ ਦੇਖਦਾ ਜਿਵੇਂ ਮੈਨੂੰ ਇਹ ਸਾਰਾ ਸੁਪਨਾ ਦਿਖਾਈ ਦੇ ਰਿਹਾ ਹੋਵੇ। ਏਕਤਾ ਦੇ ਸੂਤਰ 'ਚ ਬੱਝਿਆ ਹੋਇਆ ਇੱਕ ਭਾਈਚਾਰਾ ਜੋ ਰਚਨਾਤਮਕ ਕੰਮਾਂ 'ਚ ਮਗਨ ਹੈ ਤੇ ਜਿਹੜਾ ਧਿਆਨ ਚਿੰਤਨ ਨਾਲ ਮੁੜ ਸ਼ਕਤੀ ਪ੍ਰਾਪਤ ਕਰਦਾ ਹੈ। ਸੁੱਖ ਭਰੀ ਸਵੇਰ ਦੀ ਉਡੀਕ ਕਰ ਰਹੇ ਮੀਨਾਰ ਉੱਪਰ ਪਹਿਰਾ ਦੇ ਰਹੇ ਇੱਕ ਸਧਾਰਨ ਸਿਪਾਹੀ ਦੁਆਰਾ ਲਿਖੀ ਗਈ ਇਸ ਚਿੱਠੀ 'ਚ ਸਾਰੇ ਸਤਸੰਗੀਆਂ ਨੂੰ ਮੇਰਾ ਨਿਮਰ ਪ੍ਰਣਾਮ। ਤੇ ਅੱਗੇ ਹੁਣ ਯੋਗਾਨੰਦ ਜੀ ਦੱਸਦੇ ਨੇ, ਕਹਿੰਦੇ ਕੈਲੀਫੋਰਨੀਆ ਦੀ ਹਾਲੀਵੁੱਡ ਸ਼ਹਿਰ 'ਚ ਸੈਲਫ ਰੀਅਲਾਈਜੇਸ਼ਨ ਫੈਲੋਸ਼ਿਪ ਦੇ ਸ਼ਰਧਾਲੂਆਂ ਦੁਆਰਾ 1942 'ਚ ਇੱਕ ਸਰਬ ਧਰਮ ਮੰਦਰ ਦੀ ਸਥਾਪਨਾ ਕੀਤੀ ਗਈ। ਕਹਿੰਦੇ ਇੱਕ ਸਾਲ ਬਾਅਦ ਕੈਲੀਫੋਰਨੀਆ ਵਿੱਚ ਹੀ ਸੈਨ ਡਿਏਗੋ 'ਚ ਤੇ 1947 'ਚ ਫਿਰ ਤੋਂ ਕੈਲੀਫੋਰਨੀਆ ਵਿੱਚ ਹੀ ਲੌਂਗ ਬੀਚ 'ਚ ਇੱਕ ਸੁੰਦਰ ਮੰਦਰ ਦੀ ਸਥਾਪਨਾ ਕੀਤੀ ਗਈ। ਅੱਗੇ ਉਹ ਦੱਸਦੇ ਨੇ, ਕਹਿੰਦੇ 1949 'ਚ ਲਾਸ ਐਂਜਲਸ ਦੇ ਪੈਸੀਫਿਕ ਪੈਲਿਸਡੇਲ ਇਲਾਕੇ 'ਚ, ਜਿਹਨੂੰ ਸੰਸਾਰ ਦੇ ਸਭ ਤੋਂ ਵੱਧ ਸੁੰਦਰ ਇਲਾਕਿਆਂ 'ਚੋਂ ਇੱਕ ਗਿਣਿਆ ਜਾਂਦਾ ਹੈ, ਕਹਿੰਦੇ ਇੱਕ ਇਹੋ ਜਿਹੀ ਪਰੀਆਂ ਦੇ ਦੇਸ਼ ਵਰਗੀ ਫੁੱਲਾਂ ਭਰੀ ਵਾਦੀ ਸੈਲਫ ਰੀਅਲਾਈਜੇਸ਼ਨ ਨੂੰ ਦਾਨ 'ਚ ਮਿਲੀ। 10 ਏਕੜ ਜ਼ਮੀਨ ਦਾ ਇਹ ਟੁਕੜਾ ਕਹਿੰਦੇ ਸਾਰੇ ਪਾਸਿਆਂ ਤੋਂ ਹਰੀਆਂ ਭਰੀਆਂ ਪੌੜੀ ਵਾਲੇ ਥੀਏਟਰ ਵਰਗੀਆਂ ਨਿਵਾਨਦਾਰ ਪਹਾੜੀਆਂ ਨਾਲ ਘਿਰਿਆ ਹੋਇਆ ਹੈ। ਇਸ ਇੱਕ ਕੁਦਰਤੀ ਝੀਲ ਬਣੀ ਹੋਈ ਹੈ, ਜਿਹੜੀ ਪਹਾੜਾਂ ਦੇ ਮੁਕਟ ਜੜੇ ਹੋਏ ਨੀਲਮ ਰਤਨ ਵਾਂਗ ਲੱਗਦੀ ਹੈ। ਕਹਿੰਦੇ ਇਸੇ ਝੀਲ ਕਰਕੇ ਇਸ ਸਥਾਨ ਦਾ ਨਾਮ ਸੀ ਜਿਹੜਾ ਉਹ ਝੀਲ ਮੰਦਰ, ਮਤਲਬ ਲੇਕ ਸ਼ਰਾਈਨ ਪੈ ਗਿਆ। ਇੱਥੇ ਕਹਿੰਦੇ ਚੀਨ ਤੋਂ ਲਿਆਂਦੀਆਂ ਗਈਆਂ ਸੰਗਮਰਮਰ ਦੀਆਂ ਦੋ ਮੂਰਤੀਆਂ ਇਹਦੀ ਸ਼ੋਭਾ ਵਧਾ ਰਹੀਆਂ ਨੇ। ਇੱਕ ਮੂਰਤੀ ਹੈ ਮਹਾਤਮਾ ਬੁੱਧ ਦੀ ਤੇ ਦੂਜੀ ਹੈ ਕੁਆਂਜ਼ਿਨ ਦੀ। ਕੁਆਂਜ਼ਿਨ ਜੋ ਹੈ ਚੀਨ ਦੇ ਵਿੱਚ ਜਗਨ ਮਾਤਾ ਦੇ ਰੂਪ ਦਾ ਪ੍ਰਤੀਕ ਮੰਨੀ ਜਾਂਦੀ ਹੈ ਦੇਵੀ। ਇੱਕ ਝਰਨੇ ਦੇ ਉੱਪਰ ਕਹਿੰਦੇ ਈਸਾ ਮਸੀਹ ਦੀ ਆਦਮ ਕੱਦ ਦੀ ਮੂਰਤੀ ਸਥਾਪਿਤ ਹੈ। ਰਾਤ ਨੂੰ ਜਦੋਂ ਇਸ ਮੂਰਤੀ ਦੇ ਉੱਪਰ ਰੋਸ਼ਨੀ ਕੀਤੀ ਜਾਂਦੀ ਹੈ ਤਾਂ ਈਸਾ ਮਸੀਹ ਦਾ ਪਵਿੱਤਰ ਚਿਹਰਾ ਤੇ ਲਹਿਰਾਉਂਦੇ ਵਸਤਰ ਬਹੁਤ ਸੁੰਦਰ ਲੱਗਦੇ ਨੇ। ਤੇ ਅੱਗੇ ਉਹ ਦੱਸਦੇ ਨੇ, ਕਹਿੰਦੇ 1950 ਚ ਝੀਲ ਮੰਦਰ 'ਚ ਮਹਾਤਮਾ ਗਾਂਧੀ ਵਿਸ਼ਵ ਸ਼ਾਂਤੀ ਸਮਾਰਕ ਦੀ ਸਥਾਪਨਾ ਕੀਤੀ ਗਈ। ਭਾਰਤ ਤੋਂ ਪ੍ਰਾਪਤ ਹੋਈਆਂ ਕਹਿੰਦੇ ਮਹਾਤਮਾ ਗਾਂਧੀ ਦੀ ਅਸਥੀਆਂ ਨੂੰ 1000 ਵਰ੍ਹੇ ਪੁਰਾਣੇ ਪੱਥਰ ਦੇ ਤਾਬੂਤ 'ਚ ਰੱਖ ਕੇ ਸਮਾਰਕ ਬਣਾਇਆ ਗਿਆ। 1951 'ਚ ਕਹਿੰਦੇ ਹਾਲੀਵੁੱਡ 'ਚ ਸੈਲਫ ਰੀਅਲਾਈਜੇਸ਼ਨ ਫੈਲੋਸ਼ਿਪ ਦੇ ਇੰਡੀਆ ਸੈਂਟਰ ਦੀ ਸਥਾਪਨਾ ਹੋਈ। ਇਸ ਥਾਂ ਤੇ ਕਹਿੰਦੇ ਇੱਕ ਇੰਡੀਆ ਹਾਲ ਵੀ ਹੈ, ਜਿਹਦੇ ਵਿੱਚ 250 ਬੰਦਿਆਂ ਦੇ ਬੈਠਣ ਦਾ ਪ੍ਰਬੰਧ ਹੈ। ਤੇ ਅੱਗੇ ਉਹ ਦੱਸਦੇ ਨੇ, ਕਹਿੰਦੇ ਸੈਲਫ ਰੀਅਲਾਈਜੇਸ਼ਨ ਫੈਲੋਸ਼ਿਪ ਕੇਂਦਰਾਂ 'ਚ ਨਵੇਂ-ਨਵੇਂ ਆਉਣ ਵਾਲੇ ਜ਼ਿਆਦਾ ਦਰਸ਼ਨਾਰਥੀ ਯੋਗ ਦੇ ਬਾਰੇ ਡੂੰਘੀ ਜਾਣਕਾਰੀ ਲੈਣ ਦੇ ਇੱਛੁਕ ਹੁੰਦੇ ਨੇ। ਇੱਕ ਸਵਾਲ ਜਿਹੜਾ ਮੈਂ ਕਹਿੰਦੇ ਆਮ ਤੌਰ ਤੇ ਉੱਥੇ ਸੁਣਦਾ ਲੋਕਾਂ ਕੋਲੋਂ, ਕੀ ਇਹ ਸੱਚ ਹੈ?
ਕਿ ਜਿਸ ਤਰ੍ਹਾਂ ਕਈ ਸੰਸਥਾਵਾਂ ਇਹ ਦਾਅਵਾ ਕਰਦੀਆਂ ਨੇ ਕਿ ਯੋਗ ਦਾ ਅਭਿਆਸ ਛਪੇ ਹੋਏ ਸਾਹਿਤ ਨੂੰ ਪੜ੍ਹਨ ਦੀ ਬਜਾਏ ਗੁਰੂ ਦੀ ਰਹਿਨੁਮਾਈ 'ਚ ਹੀ ਕਰਨਾ ਚਾਹੀਦਾ ਹੈ, ਤਾਂ ਹੁਣ ਇਹਦਾ ਉੱਤਰ ਦਿੰਦੇ ਹੋਏ ਯੋਗਾਨੰਦ ਜੀ ਕਹਿ ਰਹੇ ਨੇ, ਕਹਿੰਦੇ ਇਸ ਪਰਮਾਣੂ ਯੁੱਗ 'ਚ ਯੋਗ ਦਾ ਸਤਸੰਗ ਪਾਠਮਾਲਾ ਵਰਗੇ ਤਰੀਕਿਆਂ ਰਾਹੀਂ ਹੀ ਯੋਗ ਦੀ ਸਿੱਖਿਆ ਦਿੱਤੀ ਜਾਣੀ ਚਾਹੀਦੀ ਹੈ। ਕਹਿੰਦੇ ਜੇ ਇਹ ਤਾਂ ਨਾ ਕੀਤਾ ਗਿਆ ਤਾਂ ਇਹ ਮੁਕਤੀਦਾਇਕ ਵਿਗਿਆਨ ਮੁੜ ਕੁਝ ਗਿਣੇ ਚੁਣੇ ਲੋਕਾਂ ਤੱਕ ਹੀ ਰਹਿ ਜਾਊਗਾ। ਜੇ ਕਹਿੰਦੇ ਹਰ ਇੱਕ ਆਦਮੀ ਨੂੰ ਬ੍ਰਹਮ ਗਿਆਨੀ ਗੁਰੂ ਮਿਲ ਜੇ, ਫਿਰ ਤਾਂ ਯਕੀਨਨ ਹੀ ਇਹ ਇੱਕ ਅਨਮੋਲ ਵਰਦਾਨ ਹੈ। ਪਰ ਅੱਜ ਇਸ ਸੰਸਾਰ 'ਚ ਪਖੰਡੀ ਜ਼ਿਆਦਾ ਨੇ ਤੇ ਸੰਤ ਘੱਟ ਨੇ, ਤਾਂ ਫਿਰ ਅਣਗਿਣਤ ਜਗਿਆਸੂਆਂ ਦੀ ਘਰ ਬੈਠੇ-ਬੈਠੇ ਸੱਚੇ ਯੋਗੀਆਂ ਦੁਆਰਾ ਲਿਖੇ ਹੋਏ ਪਾਠਾਂ ਦੇ ਤਰੀਕੇ ਨਾਲ ਨਹੀਂ ਤਾਂ ਫਿਰ ਕਿਸ ਤਰੀਕੇ ਨਾਲ ਕਹਿੰਦੇ ਸਹਾਇਤਾ ਕੀਤੀ ਜਾ ਸਕਦੀ ਹੈ? ਤੇ ਅੱਗੇ ਉਹ ਕਹਿੰਦੇ ਨੇ, ਕਹਿੰਦੇ ਇਸ ਦਾ ਇੱਕੋ ਇੱਕ ਬਦਲ ਇਹੀ ਹੈ ਵੀ ਆਮ ਆਦਮੀ ਨੂੰ ਅਣਡਿੱਠ ਕਰਕੇ ਉਸ ਨੂੰ ਯੋਗ ਵਿਗਿਆਨ ਤੋਂ ਵਾਂਝੇ ਰੱਖਿਆ ਜਾਵੇ। ਪਰ ਕਹਿੰਦੇ ਇਸ ਨਵੇਂ ਯੁੱਗ ਵਾਸਤੇ ਪ੍ਰਮਾਤਮਾ ਦੀ ਯੋਜਨਾ ਇਸ ਤਰੀਕੇ ਦੀ ਨਹੀਂ ਹੈਗੀ। ਬਾਬਾ ਜੀ ਨੇ ਆਪਣੇ ਸਾਰੇ ਨਿਸ਼ਠਾਵਾਨ ਕਿਰਿਆ ਯੋਗੀਆਂ ਨੂੰ ਇਸ ਉਦੇਸ਼ ਦੀ ਪ੍ਰਾਪਤੀ ਦੇ ਰਸਤੇ ਉੱਪਰ ਉਹਨਾਂ ਦੀ ਰੱਖਿਆ ਕਰਨ ਤੇ ਉਹਨਾਂ ਦਾ ਮਾਰਗਦਰਸ਼ਨ ਕਰਨ ਦਾ ਵਚਨ ਦਿੱਤਾ ਹੈ। ਸੰਸਾਰ 'ਚ ਕਹਿੰਦੇ ਸ਼ਾਂਤੀ ਤੇ ਖੁਸ਼ਹਾਲੀ ਦੇ ਉਸ ਸੁਪਨੇ ਨੂੰ ਸਾਕਾਰ ਕਰਨ ਲਈ ਜੋ ਪਰਮ ਪਿਤਾ ਦੇ ਪੁੱਤਰ ਦੇ ਅਹੁਦੇ ਨੂੰ ਮੁੜ ਪ੍ਰਾਪਤ ਕਰਨ ਵਾਲੇ ਲੋਕਾਂ ਦੀ ਉਡੀਕ ਕਰਦਾ ਹੈ, ਉਹਦੇ ਵਾਸਤੇ ਸਿਰਫ ਕੁਝ ਦਰਜਨਾਂ ਕਿਰਿਆ ਯੋਗੀਆਂ ਦੀ ਨਹੀਂ, ਬਲਕਿ ਲੱਖਾਂ ਕਿਰਿਆ ਯੋਗੀਆਂ ਦੀ ਜ਼ਰੂਰਤ ਹੈ। ਹੁਣ ਕਹਿੰਦੇ ਇੱਕ ਦਿਨ ਸਾਨ ਡਿਊਗੋ ਦੇ ਸੈਲਫ ਰੀਅਲਾਈਜੇਸ਼ਨ ਫੈਲੋਸ਼ਿਪ ਮੰਦਰ ਦੇ ਪ੍ਰਧਾਨ ਡਾਕਟਰ ਲਾਇਡ ਕੈਨਨ ਨੇ ਯੋਗਾਨੰਦ ਜੀ ਨੂੰ ਪੁੱਛਿਆ, ਕਹਿੰਦੇ ਪਰਮਹੰਸ ਜੀ, ਸੱਚੋ ਸੱਚ ਦੱਸੋ ਕਿ ਤੁਹਾਡਾ ਇੱਥੇ ਆਉਣ ਦਾ ਉਦੇਸ਼ ਪੂਰਾ ਹੋਇਆ ਹੈ? ਹੁਣ ਇੱਥੇ ਯੋਗਾਨੰਦ ਜੀ ਕਹਿੰਦੇ ਉਹਨਾਂ ਦੇ ਪੁੱਛਣ ਦਾ ਇਹ ਮਤਲਬ ਸੀ ਸ਼ਾਇਦ ਮੇਰੇ ਅਨੁਸਾਰ ਕਿ ਕੀ ਤੁਸੀਂ ਅਮਰੀਕਾ 'ਚ ਖੁਸ਼ ਰਹੇ ਹੋ? ਉਹਨਾਂ ਸਾਰੇ ਝੂਠੇ ਪ੍ਰਚਾਰਾਂ ਬਾਰੇ ਕੀ ਕਹੋਗੇ ਜੋ ਯੋਗ ਦੇ ਪ੍ਰਚਾਰ ਨੂੰ ਰੋਕਣ ਵਾਸਤੇ ਉਹਨਾਂ ਹੋਛੇ ਵਿਅਕਤੀਆਂ ਨੇ ਕੀਤਾ? ਉਹਨਾਂ ਬਾਰੇ ਕੀ ਕਹੋਗੇ ਜੋ ਮਾਇਆ ਦੇ ਭਰਮ ਜਾਲ ਤੋਂ ਮੁਕਤ ਨਹੀਂ ਹੋ ਸਕੇ, ਜਿਹੜੇ ਪ੍ਰਮੁੱਖ ਕੇਂਦਰ ਚਲਾਉਣ 'ਚ ਕਾਮਯਾਬ ਨਹੀਂ ਹੋ ਸਕੇ? ਉਹਨਾਂ ਦੇ ਮਨ ਦੀ ਪੀੜਾ ਬਾਰੇ ਕੀ ਕਹੋਗੇ? ਉਹ ਜਿਗਿਆਸੂ ਜਿਨ੍ਹਾਂ ਨੂੰ ਯੋਗ 'ਚ ਸਿੱਖਿਅਤ ਨਹੀਂ ਕੀਤਾ ਜਾ ਸਕਿਆ, ਉਹਨਾਂ ਬਾਰੇ ਕੀ ਕਹੋਗੇ? ਹੁਣ ਯੋਗਾਨੰਦ ਜੀ ਉੱਤਰ ਦਿੰਦੇ ਨੇ, ਕਹਿੰਦੇ ਖੁਸ਼ਕਿਸਮਤ ਹੈ ਉਹ ਵਿਅਕਤੀ ਪਰਮਾਤਮਾ ਜੀ ਦਾ ਇਮਤਿਹਾਨ ਲੈਂਦਾ ਹੈ। ਕਹਿੰਦੇ ਪਰਮਾਤਮਾ ਨੂੰ ਜਦੋਂ ਜਦੋਂ ਮੇਰੇ ਤੇ ਬੋਝ ਪਾਉਣ ਦਾ ਖਿਆਲ ਆਇਆ, ਉਸ ਵਕਤ ਮੇਰੇ ਮਨ 'ਚ ਉਹਨਾਂ ਸਾਰਿਆਂ ਦਾ ਵਿਚਾਰ ਆਇਆ ਜੋ ਨਿਸ਼ਠਾਵਾਨ ਨੇ। ਉਹਨਾਂ ਦੇ ਪਿਆਰ, ਭਗਤੀ ਤੇ ਸਮਝਦਾਰੀ ਦੀ ਯਾਦ ਆਈ, ਜਿਹਦੀ ਰੌਸ਼ਨੀ ਅਮਰੀਕਾ ਦੇ ਦਿਲ 'ਚ ਚਮਕਦੀ ਹੈ। ਅੱਗੇ ਕਹਿੰਦੇ ਯੋਗਾਨੰਦ ਜੀ, ਕਹਿੰਦੇ ਮੈਂ ਸ਼ਬਦਾਂ ਤੇ ਹੌਲੀ-ਹੌਲੀ ਜ਼ੋਰ ਦਿੰਦਿਆਂ ਕਿਹਾ ਫਿਰ ਕਿ ਮੇਰਾ ਉੱਤਰ ਹਾਂ, ਹਜ਼ਾਰ ਵਾਰਾਂ। ਮੇਰੇ ਇੱਥੇ ਰਹਿਣ ਦਾ ਮਨੋਰਥ ਸਫਲ ਹੋਇਆ ਹੈ। ਪੂਰਬ ਤੇ ਪੱਛਮ ਨੂੰ ਇੱਕੋ ਇੱਕ ਸਥਾਈ ਬੰਧਨ 'ਚ, ਅਧਿਆਤਮਿਕ ਬੰਧਨ 'ਚ ਬੰਨ੍ਹ ਕੇ ਇੱਕ ਦੂਜੇ ਦੇ ਨੇੜੇ ਆਉਂਦੇ ਦੇਖਣ ਦਾ ਜੋ ਮੇਰਾ ਸੁਪਨਾ ਸੀ, ਮੇਰੀ ਉਮੀਦ ਤੋਂ ਵੀ ਜ਼ਿਆਦਾ ਚੰਗੇ ਤਰੀਕੇ ਨਾਲ ਉਹ ਸਾਕਾਰ ਹੋਇਆ ਹੈ।
ਅੱਗੇ ਉਹ ਕਹਿੰਦੇ ਨੇ, ਕਹਿੰਦੇ ਵਿਸ਼ਵ ਯਾਤਰਾ ਕਰਦੇ ਸਮੇਂ ਮੈਨੂੰ ਸੰਸਾਰ 'ਚ ਬਹੁਤ ਦੁੱਖ ਦਿਖਾਈ ਦਿੱਤਾ। ਪੂਰਬ 'ਚ ਕਹਿੰਦੇ ਦੁੱਖ ਮੁੱਖ ਤੌਰ ਤੇ ਭੌਤਿਕ ਸਰੂਪ ਦਾ ਹੈ, ਜਦੋਂ ਕਿ ਪੱਛਮ 'ਚ ਦੁੱਖ ਮੁੱਖ ਰੂਪ ਵਿੱਚ ਮਾਨਸਿਕ ਤੇ ਅਧਿਆਤਮਿਕ ਸਰੂਪ ਦਾ ਹੈ। ਕਹਿੰਦੇ ਸਾਰੀਆਂ ਹੀ ਕੌਮਾਂ ਅਸੰਤੁਲਿਤ ਸਮਾਜਿਕ ਹਾਲਤਾਂ ਦੇ ਦੁਖਦਾਇਕ ਨਤੀਜੇ ਮਹਿਸੂਸ ਕਰ ਰਹੀਆਂ ਨੇ। ਭਾਰਤ ਤੇ ਹੋਰ ਅਨੇਕ ਪੂਰਬੀ ਦੇਸ਼ ਅਮਰੀਕਾ ਵਰਗੇ ਪੱਛਮੀ ਦੇਸ਼ਾਂ ਦੀ ਭੌਤਿਕ ਕਾਰਜਕੁਸ਼ਲਤਾ ਤੇ ਵਿਹਾਰਿਕਤਾ ਸਿੱਖ ਕੇ ਲਾਭ ਉਠਾ ਸਕਦੇ ਨੇ। ਦੂਜੇ ਪਾਸੇ ਕਹਿੰਦੇ ਪੱਛਮੀ ਲੋਕਾਂ ਨੂੰ ਜ਼ਿੰਦਗੀ ਦੇ ਅਧਿਆਤਮਿਕ ਆਧਾਰ ਨੂੰ ਜ਼ਿਆਦਾ ਚੰਗੀ ਤਰ੍ਹਾਂ ਸਮਝਣਾ ਜ਼ਰੂਰੀ ਹੈ। ਖਾਸ ਕਰਕੇ ਉਹਨਾਂ ਵਿਗਿਆਨਿਕ ਤਰੀਕਾਂ ਨੂੰ ਸਮਝਣਾ ਜ਼ਰੂਰੀ ਹੈ ਜਿਨ੍ਹਾਂ ਨੂੰ ਭਾਰਤ ਨੇ ਪ੍ਰਾਚੀਨ ਸਮਿਆਂ ਤੋਂ ਮਨੁੱਖ ਤੇ ਪਰਮਾਤਮਾ ਦੇ ਮਿਲਾਪ ਵਾਸਤੇ ਵਿਕਸਿਤ ਕੀਤਾ ਸੀ। ਅੱਗੇ ਉਹ ਕਹਿੰਦੇ ਨੇ, ਕਹਿੰਦੇ ਆਪਣੀ ਆਤਮਾ ਦੀ ਸ਼ਕਤੀ ਨੂੰ ਭੁੱਲ ਜਾਣਾ ਸਾਡੇ ਸਾਰੇ ਦੁੱਖਾਂ ਦਾ ਮੂਲ ਕਾਰਨ ਹੈ, ਕਿਉਂਕਿ ਕਹਿੰਦੇ ਆਂਤਰਿਕ ਸੁਧਾਰ ਹੋਣ ਤੋਂ ਬਾਅਦ ਬਾਹਰੀ ਸੁਧਾਰ ਆਪਣੇ ਆਪ ਹੀ ਹੋ ਜਾਂਦੇ ਨੇ, ਤੇ ਜਿਹੜਾ ਆਦਮੀ ਆਪਣੇ ਆਪ ਨੂੰ ਸੁਧਾਰ ਲੂਗਾ, ਉਹ ਫਿਰ ਲੱਖਾਂ ਨੂੰ ਸੁਧਾਰ ਦੂਗਾ। ਤੇ ਅੱਗੇ ਕਹਿੰਦੇ ਨੇ ਯੋਗਾਨੰਦ ਜੀ, ਕਹਿੰਦੇ ਸਮੇਂ ਦੀ ਕਸੌਟੀ ਤੇ ਖਰੇ ਉਤਰਨ ਵਾਲੇ ਸੰਸਾਰ ਦੇ ਸਾਰੇ ਧਰਮ ਸ਼ਾਸਤਰਾਂ ਦਾ ਇਹ ਇੱਕੋ ਇੱਕ ਸਾਰ ਹੈ ਕਿ ਉਹ ਸਾਰੇ ਹੀ ਮਨੁੱਖ ਨੂੰ ਜ਼ਿਆਦਾ ਤੋਂ ਜ਼ਿਆਦਾ ਉੱਪਰ ਉੱਠਣ ਦੀ ਪ੍ਰੇਰਣਾ ਦਿੰਦੇ ਨੇ। ਮੇਰੀ ਆਪਣੀ ਜ਼ਿੰਦਗੀ ਦਾ ਕਹਿੰਦੇ ਸਭ ਤੋਂ ਸੁਖਦਾਇਕ ਸਮਾਂ ਉਹ ਸੀ ਜਿਸ ਵਕਤ ਮੈਂ ਸੈਲਫ ਰੀਅਲਾਈਜੇਸ਼ਨ ਰਸਾਲੇ ਖਾਤਰ ਬਾਈਬਲ ਦੇ ਨਿਊ ਟੈਸਟਾਮੈਂਟ ਦੇ ਇੱਕ ਹਿੱਸੇ ਦੀ ਵਿਆਖਿਆ ਲਿਖਵਾਉਣ ਦੇ ਵਿੱਚ ਬਿਤਾਇਆ। ਕਹਿੰਦੇ ਮੈਂ ਈਸਾ ਮਸੀਹ ਨੂੰ ਸੱਚੇ ਦਿਲ ਨਾਲ ਬੇਨਤੀ ਕੀਤੀ ਕਿ ਉਹ ਮੈਨੂੰ ਉਹਨਾਂ ਦੇ ਸ਼ਬਦਾਂ ਦੇ ਸੱਚੇ ਅਰਥ ਸਮਝਣ 'ਚ ਮੇਰੀ ਸਹਾਇਤਾ ਕਰਨ। ਬੜੇ ਦੁੱਖ ਦੀ ਗੱਲ ਹੈ, ਕਹਿੰਦੇ ਪਿਛਲੀਆਂ 20 ਸਦੀਆਂ ਤੋਂ ਉਹਨਾਂ ਦੀਆਂ ਜ਼ਿਆਦਾ ਸਿੱਖਿਆਵਾਂ ਨੂੰ ਤਕਰੀਬਨ ਗਲਤ ਹੀ ਸਮਝਿਆ ਜਾਂਦਾ ਰਿਹਾ ਹੈ। ਹੁਣ ਅੱਗੇ ਦੱਸਦੇ ਨੇ ਯੋਗਾਨੰਦ ਜੀ, ਬਹੁਤ ਹੀ ਸੋਹਣਾ ਉਹ ਆਪਣਾ ਐਕਸਪੀਰੀਅੰਸ ਬਾਰੇ ਦੱਸ ਰਹੇ ਨੇ ਇੱਥੇ, ਕਿੰਨਾ ਸੋਹਣਾ ਉਹਨਾਂ ਨੂੰ ਅਨੁਭਵ ਹੋਇਆ। ਕਹਿੰਦੇ ਇੱਕ ਰਾਤ ਜਦੋਂ ਮੈਂ ਮੌਨ ਪ੍ਰਾਰਥਨਾ ਕਰ ਰਿਹਾ ਸੀ ਤਾਂ ਐਨਸੀਨਟਸ ਆਸ਼ਰਮ 'ਚ ਮੇਰਾ ਕਮਰਾ ਅਚਾਨਕ ਦੁਧੀਆ ਨੀਲੀ ਰੋਸ਼ਨੀ ਨਾਲ ਭਰ ਗਿਆ। ਕਹਿੰਦੇ ਈਸਾ ਮਸੀਹ ਦਾ ਤੇਜਸਵੀ ਰੂਪ ਮੇਰੀ ਅੱਖਾਂ ਦੇ ਸਾਹਮਣੇ ਪ੍ਰਗਟ ਹੋਇਆ ਤੇ ਉਹ 25 ਕੁ ਵਰਿਆਂ ਦੇ ਨੌਜਵਾਨ ਲੱਗ ਰਹੇ ਸੀ। ਉਹਨਾਂ ਦੀ ਦਾੜ੍ਹੀ ਤੇ ਮੁੱਛਾਂ ਵਿਰਲੀਆਂ ਲੱਗ ਰਹੀਆਂ ਸੀ। ਵਿਚਕਾਰੋਂ ਵੰਡੇ ਹੋਏ ਸਿਰ ਦੇ ਲੰਬੇ ਲੰਬੇ ਕਾਲੇ ਕੇਸਾਂ ਦੇ ਚਾਰੇ ਪਾਸੇ ਝਿਲਮਿਲਾਉਂਦੀ ਸੁਨਹਿਰੀ ਆਭਾ ਸੀ। ਅੱਗੇ ਉਹ ਦੱਸਦੇ ਨੇ, ਕਹਿੰਦੇ ਉਹਨਾਂ ਦੀਆਂ ਅੱਖਾਂ ਸ਼ੁਰੂ ਤੋਂ ਅੰਤ ਤੱਕ ਨਿਰਾਲੀਆਂ ਲੱਗ ਰਹੀਆਂ ਸੀ, ਜਿਹੜੀਆਂ ਲਗਾਤਾਰ ਹਲ ਪਲ ਬਦਲ ਰਹੀਆਂ ਸੀ। ਕਹਿੰਦੇ ਉਹਨਾਂ ਦੇ ਭਾਵਾਂ 'ਚ ਹੋਣ ਵਾਲੇ ਹਰ ਇੱਕ ਪਰਿਵਰਤਨ ਦੇ ਨਾਲ ਇਹ ਦਰਸਾਏ ਗਿਆਨ ਨੂੰ ਮੈਂ ਆਪਣੇ ਆਂਤਰਿਕ ਗਿਆਨ ਨਾਲ ਕਹਿੰਦੇ ਸਮਝ ਰਿਹਾ ਸੀ।
ਉਹਨਾਂ ਦੇ ਕਹਿੰਦੇ ਤੇਜਸਵੀ ਨਜ਼ਰ 'ਚ ਮੈਂ ਉਸ ਸ਼ਕਤੀ ਨੂੰ ਮਹਿਸੂਸ ਕੀਤਾ ਜਿਸ ਨੇ ਅਨੰਤ ਬ੍ਰਹਿਮੰਡ ਨੂੰ ਧਾਰਨ ਕੀਤਾ ਹੋਇਆ ਹੈ। ਇੱਕ ਪਵਿੱਤਰ ਪਾਤਰ ਉਹਨਾਂ ਦੇ ਮੂੰਹ ਕੋਲ ਪ੍ਰਗਟ ਹੋਇਆ ਤੇ ਉੱਥੋਂ ਥੱਲੇ ਆ ਕੇ ਮੇਰੇ ਬੁੱਲ੍ਹਾਂ ਤੇ ਲੱਗ ਗਿਆ ਤੇ ਫੇਰ ਕਹਿੰਦੇ ਵਾਪਸ ਫੇਰ ਈਸਾ ਮਸੀਹ ਕੋਲ ਚਲਿਆ ਗਿਆ। ਕੁਝ ਦੇਰ ਬਾਅਦ ਕਹਿੰਦੇ ਉਹਨਾਂ ਨੇ ਮੈਨੂੰ ਮੁਖਾਤਿਬ ਹੋ ਕੇ ਕੁਝ ਅਤਿਅੰਤ ਸੁੰਦਰ ਸ਼ਬਦਾਂ ਦਾ ਉਚਾਰਨ ਕੀਤਾ, ਜਿਨ੍ਹਾਂ ਦੇ ਕਹਿੰਦੇ ਭਾਵ ਇੰਨੇ ਵਿਅਕਤੀਗਤ ਨੇ ਵੀ ਮੈਂ ਉਹ ਪਾਠਕਾਂ ਨਾਲ ਇੱਥੇ ਸਾਂਝੇ ਨਹੀਂ ਕਰ ਸਕਦਾ, ਇੱਥੇ ਉਹ ਕਹਿੰਦੇ ਨੇ। ਤਾਂ ਇਹਦੇ ਨਾਲ ਹੀ ਸਾਥੀਓ, ਇਹ ਵੀਡੀਓ ਦਾ ਆਪਾਂ ਅੰਤ ਕਰਦੇ ਹਾਂ। ਵੀਡੀਓ ਦਾ ਅੰਤ ਹੋਇਆ ਹਲੇ, ਅਧਿਆਇ ਆਪਣਾ ਹਲੇ ਰਹਿੰਦਾ ਹੈ, ਅਧਿਆਇ ਆਪਣਾ ਹਲੇ ਚੱਲੂਗਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਬਹੁਤ ਪਸੰਦ ਆ ਰਿਹਾ ਹੋਊਗਾ ਇਹ ਅਧਿਆਇ। ਜਿੰਨਾ ਮੈਨੂੰ ਪੜ੍ਹਨ 'ਚ ਆਨੰਦ ਆ ਰਿਹਾ ਹੈ, ਕੀ ਤੁਹਾਨੂੰ ਸੁਣਨ 'ਚ ਵੀ ਆ ਰਿਹਾ ਹੈ? ਪਲੀਜ਼ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਣਾ। ਤੇ ਜੇ ਤੁਹਾਨੂੰ ਮੇਰਾ ਅਧਿਆਇ ਪਸੰਦ ਹੈ ਤਾਂ ਪਲੀਜ਼ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਨਾ। ਮੈਨੂੰ ਇੰਨੇ ਪਿਆਰ ਨਾਲ ਤੁਸੀਂ ਸਾਰੇ ਸੁਣਦੇ ਹੋ, ਉਹਦੇ ਲਈ ਤੁਹਾਡੇ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜਲਦੀ ਹੀ ਆਪਾਂ ਫੇਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ।